ਪਿੰਡ ਖਾਂਬੜਾ ਦੇ Church of Signs and Wonders ਵਿਖੇ ਪ੍ਰਚਾਰਕ ਅੰਕੁਰ ਨਰੂਲਾ ਦੀ ਪ੍ਰਧਾਨਗੀ ਹੇਠ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਗਿਆ। ਸੰਗਤਾਂ ਨੇ ਵੱਡੀ ਗਿਣਤੀ 'ਚ ਪਹੁੰਚ ਕੇ ਜੈਕਾਰੇ ਲਗਾਏ। ਇਸ ਮੌਕੇ ਗਰੁੱਪਾਂ ਵੱਲੋਂ ਪ੍ਰਾਰਥਨਾ ਗੀਤ ਗਾਏ ਗਏ, ਜਿਸ ਵਿੱਚ ਜੀਸਸ ਦਾ ਜਨਮ ਹੋਇਆ ਸੀ, ਅੱਜ ਧੰਨ ਧੰਨ ਰਾਤ ਹੈ, ਕ੍ਰਿਸਮਸ ਦਿਵਸ ਹੈ, ਅੱਜ ਰਾਜਿਆਂ ਦੇ ਰਾਜੇ ਦਾ ਜਨਮ ਦਿਨ ਹੈ, ਅੱਜ ਯਿਸੂ ਮਸੀਹ ਦਾ ਜਨਮ ਦਿਨ ਹੈ। ਉਸਨੇ ਗਾਇਆ ਅਤੇ ਪਰਮੇਸ਼ਵਰ ਦੀ ਮਹਿਮਾ ਦਾ ਪ੍ਰਚਾਰ ਕੀਤਾ। ਇਸ ਮੌਕੇ ਪ੍ਰਚਾਰਕ ਅੰਕੁਰ ਨਰੂਲਾ ਨੇ ਕਿਹਾ ਕਿ ਪ੍ਰਭੂ ਨੇ ਪਾਪਾਂ ਅਤੇ ਦੁੱਖਾਂ ਨੂੰ ਦੂਰ ਕਰਨ ਲਈ ਇਸ ਧਰਤੀ ਤੇ ਜਨਮ ਲਿਆ ਸੀ। ਇਸ ਮੌਕੇ ਪ੍ਰਧਾਨ ਗੌਰਵ ਮਸੀਹ ਵੀ ਹਾਜ਼ਰ ਸੀ। ਇਸ ਮੌਕੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਸੁਸ਼ੀਲ ਰਿੰਕੂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਬੀਜੇਪੀ ਦੇ ਨੇਤਾ ਸਰਬਜੀਤ ਸਿੰਘ ਮੱਕੜ ਹਾਜ਼ਰ ਹੋਏ ਅਤੇ ਕ੍ਰਿਸਮਸ ਦੀ ਵਧਾਈ ਦਿੱਤੀ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਧਾਰਮਿਕ ਅਤੇ ਸਮਾਜਿਕ ਅਤੇ ਰਾਜਨੀਤਿਕ ਪਾਰਟੀਆਂ ਨੇ ਹਿੱਸਾ ਲਿਆ। ਜਲੰਧਰ ਤੋਂ ਸੁਭਾਸ਼ ਸ਼ਰਮਾ ਦੀ ਰਿਪੋਰਟ।
जोर से हालेलुया बोलो फिर से। अपने हाथों को उठाओ। Thank you Jesus. सुनो चर्च, आज की तैयारी डिफरेंट है। लाइटें देखी लगी हुई? कोई दिन को लाइट लगाता है भला? कोई दिन को लाइटें लगाता है? कब लगती है लाइट? तो ये रात की स्टेज है, मीटिंग खत्म नहीं हुई, साउंड वाला कहीं नहीं जाएगा। लंगर खाओ, डांस करो, लंगर खाओ, फिर से खाओ, फिर डांस करो। आज जाना जुना किधर नहीं है। लाइट देख रहे हो? वो दिन बीत गए जब यूथ क्लब में जाके डांस किया करता था। हम जीसस के लिए नाचेंगे और गाएंगे और झूमेंगे। अपने हाथों को उठाओ। हमारे बीच में मेहमान, कुछ हमारे गेस्ट हैं, अपने हाथों को उठाओ। Thank you Jesus. Sushil Rinku जी जो एमपी हैं, वो हमारे बीच में हैं, सम्मानित लेके अपने हाथों को उठाओ। सामान आया नहीं है? अच्छा, आ गया।
ਸਾਡੇ ਵਿੱਚ ਸਿਆਲ ਸਾਹਿਬ ਆਏ ਨੇ, ਸਿਆਲ ਸਾਹਿਬ ਨੂੰ ਅਸੀਂ ਸਨਮਾਨਿਤ ਕਰਾਂਗੇ। ਸਾਡੇ ਵਿੱਚ ਜਗਦੀਪ ਸਿੱਧੂ ਜੀ ਆਏ ਨੇ।
आप तारीफ करते जाएं कलीसिया।
ਸਾਡੇ ਵਿੱਚ ਆਤਮ ਪ੍ਰਕਾਸ਼ ਸਿੰਘ ਜੀ ਆਏ ਨੇ, ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ। ਸਾਡੇ ਵਿੱਚ ਗੁਰਜੀਤ ਸਿਆਲ ਜੀ ਵੀ ਆਏ ਨੇ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰਾਂਗੇ। ਸਾਡੇ ਵਿੱਚ ਹਮੀਦ ਮਸੀਹ ਜੀ ਆਏ ਨੇ, ਅਸੀਂ ਹਮੀਦ ਮਸੀਹ ਜੀ ਨੂੰ ਵੀ ਸਨਮਾਨਿਤ ਕਰਾਂਗੇ। ਧੰਨਵਾਦ। ਸਾਡੇ ਵਿੱਚ ਵਿੱਕੀ ਜੀ ਆਏ ਨੇ।
ਹਾਲੇਲੂਇਆ!
ਧੰਨਵਾਦ ਪਾਪਾ ਜੀ।
ਆਪਣੇ ਹੱਥਾਂ ਨੂੰ ਉਠਾਓ ਸਭ ਜਨ। ਖੁਦਾ ਬਾਪ, ਤੇਰਾ ਪਵਿੱਤਰ ਆਤਮਾ ਇੱਕ ਇੱਕ ਗੈਸਟ ਨੂੰ, ਇੱਕ ਇੱਕ ਵਿਅਕਤੀ ਨੂੰ ਛੂਏ ਖੁਦਾਵੰਦ। ਤੁਹਾਡੇ ਨਾਮ ਦੇ ਵਚਨ ਨੂੰ ਉਹਨਾਂ ਨੇ ਸੁਣਿਆ, ਤੁਹਾਡੇ ਨਾਮ ਦੀ ਸੈਲੀਬ੍ਰੇਸ਼ਨ ਨੂੰ ਦੇਖਿਆ। ਤੇਰਾ ਪਵਿੱਤਰ ਆਤਮਾ ਖੁਦਾਵੰਦ ਤੇਰੇ ਵਚਨਾਂ ਦੇ ਨਾਲ ਇਹਨਾਂ ਦੀ ਜ਼ਿੰਦਗੀਆਂ ਦੇ ਗਹਿਰਾਈਆਂ ਦੇ ਵਿੱਚ ਕੰਮ ਕਰੇ। ਜੋ ਵੀ ਇਹ ਕਰਨ ਖੁਦਾਵੰਦ, ਤੇਰੇ ਭਵਨ ਤੋਂ ਸਕਸੈਸ ਹੋਣ ਦਾ, ਸਫਲ ਹੋਣ ਦਾ, ਅੱਗੇ ਵਧਣ ਦਾ ਇਹ ਆਤਮਾ ਔਰ ਗ੍ਰੇਸ ਲੈ ਕੇ ਜਾਣ ਖੁਦਾਵੰਦ। ਜਿੰਨੇ ਪੋਲੀਟੀਕਲ ਬੈਕਗ੍ਰਾਉਂਡ ਤੋਂ ਨੇ ਖੁਦਾਵੰਦ, ਤੇਰੇ ਲੋਕਾਂ ਦੀ ਸੇਵਾ ਕਰਨ ਦਾ ਫਜ਼ਲ ਉਹਨਾਂ ਨੂੰ ਦੇ, ਤੇਰੀ ਬੁੱਧੀ, ਤੇਰਾ ਬਲ ਦੇ, ਸ਼ੈਤਾਨ ਦੇ ਸਾਰੇ ਅਟੈਕਾਂ ਤੋਂ ਉਹਨਾਂ ਨੂੰ ਬਚਾ ਕੇ ਰੱਖ ਖੁਦਾਵੰਦ। ਵੱਡੀਆਂ ਜ਼ਿੰਮੇਵਾਰੀਆਂ ਦੇ ਖੁਦਾਵੰਦ, ਤੇਰੇ ਜੀਉਂਦੇ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ, ਆਮੀਨ। ਉੱਚਾ ਇਹ ਆਸ਼ੀਸ਼ ਤੁਹਾਡੀ ਹੈ ਚਰਚ। ਹੁਣ ਆਪਾਂ जो डांस करना चाहते हैं वो कर सकते हैं। खाने वाली टीम आपको खाना देगी, ओवरफ्लोज में भी खाना है और आप रात तक, मेरा बिलीव है कि सेलिब्रेट करके जाओगे यीशु मसीह के नाम में। जो लोग बपतिस्मा लेना चाहते हैं, अभी आप चले जाएंगे बैप्टिज्म साइड और आकर लंगर खाएंगे। हर बार लंगर एक्स्ट्रा होता है, बच जाता है, इसलिए आप कोई भी जना लंगर खाए बिना नहीं जाएगा।
Happiest Christmas church. मैंने कहा हैप्पीएस्ट क्रिसमस चर्च। खुश हो? नजर आना चाहिए। कैमरे ऑन है, मैं आपको देख रहा हूं ऑफिस से भी। हालेलुया। तारीफ करो जोर से, जोर से, जोर से।
ਕ੍ਰਿਸਮਸ ਦੇ ਮੁਬਾਰਕ ਦਿਹਾੜੇ ਦੇ ਉੱਤੇ ਮੈਂ ਸਮੁੱਚੀ ਸੰਗਤ ਨੂੰ, ਸਮੁੱਚੇ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਜਿਹੜਾ ਸੁਨੇਹਾ ਪ੍ਰਭੂ ਯਿਸੂ ਮਸੀਹ ਜੀ ਨੇ ਮਾਨਵਤਾ ਦੇ ਲਈ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਆਪਸੀ ਵੈਰ ਵਿਰੋਧ ਖਤਮ ਕਰਕੇ, ਜਾਤ ਪਾਤ ਤੋਂ ਉੱਪਰ ਉੱਠ ਕੇ ਆਪਸੀ ਪ੍ਰੇਮ ਪਿਆਰ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ, ਕਿਉਂਕਿ ਇਹ ਸਾਡੇ ਭਾਰਤ ਵਰਸ਼ ਦੀ ਜਿਹੜੀ ਹੈ, ਇਹਦੇ ਵਿੱਚ ਬਹੁਤ ਵੱਡੀ ਸੁੰਦਰਤਾ ਹੈ ਕਿ ਇੱਥੇ ਸਾਰੇ ਧਰਮ ਹੈ ਜਿਹੜੇ ਅਮਨੋ ਅਮਾਨ ਔਰ ਪਿਆਰ ਦੇ ਨਾਲ ਰਹਿੰਦੇ ਆ। ਸੋ ਅੱਜ ਦੇ ਇਸ ਮੁਬਾਰਕ ਮੌਕੇ ਦੇ ਉੱਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਦੋਸਤਾਂ ਨੂੰ, ਵੀਰਾਂ ਨੂੰ, ਸਾਰੇ ਪਰਿਵਾਰਾਂ ਨੂੰ ਔਰ ਖਾਸ ਕਰਕੇ ਅੱਜ ਸਾਡੇ ਅਪੋਸਟਲ ਅੰਕੁਰ ਨਰੂਲਾ ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਸੰਗਤ ਦੇ ਲਈ ਬਹੁਤ ਵੱਡੇ ਜਿਹੜੇ ਇੱਥੇ ਪ੍ਰਬੰਧ ਕੀਤੇ ਆ। ਮੈਂ ਦੇਖ ਰਿਹਾ ਕਿ ਬਹੁਤ ਵੱਡੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ, ਅੱਜ ਖੁਸ਼ੀਆਂ ਸਾਂਝੀਆਂ ਕਰਨ ਆਈ ਹੈ। ਔਰ ਸਾਡੇ ਇਸ ਸਥਾਨ ਦੇ ਮੁੱਖ ਪ੍ਰਬੰਧਕ ਮੇਰੇ ਵੀਰ ਗੌਰਵ ਜੀ, ਜਿਹੜੇ ਕਿ ਬਹੁਤ ਮਿਹਨਤ ਕਰਕੇ ਇਸ ਪਵਿੱਤਰ ਸਥਾਨ ਨੂੰ ਉਹਦੀ ਤਰੱਕੀ ਦੇ ਲਈ ਦਿਨ ਰਾਤ ਜਿਹੜੀ ਹੈ ਮਿਹਨਤ ਕਰ ਰਹੇ ਆ। ਸੋ ਇੱਕ ਵਾਰੀ ਫੇਰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਮੁੱਚੀ ਸੰਗਤ ਨੂੰ ਅੱਜ ਦੇ ਕ੍ਰਿਸਮਸ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ।
ਬਹੁਤ ਵੱਡੀਆਂ ਲੱਖਾਂ ਦੀ ਗਿਣਤੀ 'ਚ ਇੱਥੇ ਰੌਣਕਾਂ ਨੇ ਤੇ ਇੱਥੋਂ ਦੇ ਪਾਸਟਰ ਨਰੂਲਾ ਜੀ ਲੋਕਾਂ ਦੇ ਵਿੱਚ ਬੜਾ ਵੱਡਾ ਪ੍ਰਸ਼ਾਦ ਵੰਡ ਰਹੇ ਨੇ। ਬੜੇ ਦੁਖੀ ਲੋਕ ਇੱਥੇ ਆਉਂਦੇ ਨੇ ਤੇ ਸੁਖੀ ਹੋ ਕੇ ਜਾਂਦੇ ਨੇ। ਮੈਨੂੰ ਅੱਗੇ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਕਿਉਂਕਿ ਲੱਖਾਂ ਦੀ ਗਿਣਤੀ 'ਚ ਸੰਗਤ ਦਾ ਆਣਾ ਇਹ ਵਿਸ਼ਵਾਸ ਆ, ਇਹ ਭਰੋਸਾ ਆ। ਐਡੀਆਂ ਵੱਡੀਆਂ ਬਿਲਡਿੰਗਾਂ, ਐਡੀਆਂ ਵੱਡੀਆਂ ਚਰਚ, ਇਹ ਸਾਰੀਆਂ ਸੇਵਾਵਾਂ ਸੰਗਤ ਵਾਸਤੇ ਬਣ ਰਹੀਆਂ। ਮੈਂ ਅੱਜ ਇਹ ਸ਼ੁਭ ਦਿਨ ਤੇ, ਕ੍ਰਿਸਮਸ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਉਸ ਪ੍ਰਭੂ ਪਰਮੇਸ਼ਰ ਜੀਸਸ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਰਿਆਂ ਨੂੰ ਤੰਦਰੁਸਤੀ ਦੇ ਤੇ ਆਸ਼ੀਰਵਾਦ ਦੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਵਸਦੇ ਆਪਣੇ ਮਸੀਹ ਭਾਈਚਾਰੇ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦੇਣਾ। ਮੈਂ ਆਪਣੇ ਵੱਲੋਂ, ਆਪਣੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਵੱਲੋਂ ਮੁਬਾਰਕਬਾਦ ਦੇਣਾ। ਅੱਜ ਤੁਸੀਂ ਦੇਖਦੇ ਹੋਵੋਗੇ ਖਾਂਬਰਾ ਚਰਚ ਵਿੱਚ
ਜੋ ਸਾਡਾ ਸੰਗਤਾਂ ਦਾ ਇਕੱਠ ਅੱਜ ਲੱਖਾਂ ਦੀ ਗਿਣਤੀ 'ਚ ਇੱਥੇ ਖਾਂਬਰਾ ਚਰਚ ਵਿੱਚ ਲੋਕੀ ਨਤਮਸਤਕ ਹੋਏ ਨੇ ਔਰ ਪਰਮੇਸ਼ਵਰ ਦੀ ਆਸ਼ੀਸ਼ ਨੂੰ, ਬਰਕਤ ਨੂੰ ਪਾਇਆ। ਔਰ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਨਰੂਲਾ ਜੀ ਨੇ ਸਾਰਿਆਂ ਲਈ ਪ੍ਰਾਰਥਨਾ ਕੀਤੀ ਵੀ ਸਾਰੇ ਹੱਸਦੇ ਵਸਦੇ ਰਹਿਣ, ਸਾਰੇ ਖੁਸ਼ੀਆਂ ਮਾਣਨ ਔਰ ਪੂਰੇ ਸਮਾਜ ਦੇ ਲਈ ਅੱਜ ਅਸੀਂ ਪ੍ਰਾਰਥਨਾ ਕਰ ਰਹੇ ਹਾਂ। ਸਾਡਾ ਕਿਸੇ ਵੀ ਧਰਮ ਦੇ ਨਾਲ ਵੈਰ ਵਿਰੋਧ ਨਹੀਂ ਆ। ਅਸੀਂ ਸਾਰੇ ਧਰਮਾਂ ਨੂੰ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ, ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਅੱਜ ਪੂਰੇ ਬ੍ਰਹਮੰਡ ਦੇ ਲਈ ਹੀ ਪ੍ਰਾਰਥਨਾ ਕਰ ਰਹੇ ਹਾਂ। ਸਾਡੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਡੇ ਜਿੰਨੇ ਵੀ ਸਾਰੇ ਭਰਾ ਵਾ, ਅਸੀਂ ਸਾਰੇ ਮਿਲ ਕੇ ਸਮਾਜ ਦੇ ਵਿੱਚ ਇੱਕ ਵਧੀਆ ਕੰਮ ਕਰੀਏ, ਉਸ ਲਈ ਅਸੀਂ ਅੱਜ ਪ੍ਰਾਰਥਨਾ ਕਰ ਰਹੇ ਹਾਂ। ਔਰ ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ, ਜੋ ਪਰਮੇਸ਼ਵਰ ਨੇ ਅੱਜ ਦਾ ਦਿਨ ਸਾਨੂੰ ਦਿਖਾਇਆ।